ਮੁਲਾਜ਼ਮ ਸ਼ਰਾਬ ਪੀ ਕੇ ਦੇਖੋ, ਉੱਠਿਆ ਨਹੀਂ ਜਾਂਦਾ ਮੁਲਾਜ਼ਮ ਕੋਲ। ਇਹ ਦੇਖੋ, ASI ਹੈ।
ਟ੍ਰੇਨਿੰਗ ਤੇ।
ਟ੍ਰੇਨਿੰਗ ਤੇ ਲੱਗੇ
ਇਹਨਾਂ ਦਾ ਕਹਿਣਾ ਵਾ ਟ੍ਰੇਨਿੰਗ ਤੇ ਆ ਜੀ।
ਆਹ ਦੇਖੋ, ਹਾਲਾਤ ਦੇਖੋ Punjab Police ਦੇ।
ਇਹ ਆਪ ਹੀ ਗਲੋਟਨੀਆਂ ਖਾਂਦੀ ਫਿਰਦੀ ਏ, ਪਬਲਿਕ ਨੂੰ ਕੀ ਸੰਭਾਲੂਗੀ?
ਇਹ ਆਪ ਹੀ ਲੰਮੇ ਪੈ ਰਹੇ ਆ ਦੇਖੋ ਜੀ, ASI ਮੌਕੇ ਤੇ। ਉਹਨਾਂ ਕੋਲ ਆਪਣਾ ਭਾਰ ਹੀ ਨਹੀਂ ਝੱਲ ਹੋ ਰਿਹਾ।
ਤੇ ਪਬਲਿਕ ਦਾ ਭਾਰ ਕੀ ਸੰਭਾਲਣ?
ਸਰ ਉੱਠੋ, ਉੱਠਦੇ ਨਹੀਂ ਪਏ।
ਸਰ ਉੱਠੋ। ਹੁਣ ਇਹ ਤੁਸੀਂ ਕਹਿੰਦੇ ਮੈਂ ਚੱਲ ਕੇ ਦਿਖਾਣਾ, ਹੁਣ ਤੁਹਾਡੇ ਕੋਲ ਉੱਠਿਆ ਨਹੀਂ ਜਾਂਦਾ, ਇੱਕ ਵਾਰ ਲੇਟ ਜਾਂਦੇ ਹੋ ਤੁਸੀਂ।
ਨਹੀਂ, ਵੈਸੇ ਤੁਹਾਡੇ ਕੋਲ ਖੜਾ ਹੋਇਆ ਜਾਂਦਾ, ਇੱਕ ਛੋਟਾ ਜਿਹਾ ਸਵਾਲ ਆ, ਤੁਹਾਡੇ ਕੋਲ ਖੜਾ ਹੋਇਆ ਜਾਂਦਾ ਸਰ? ਹਾਂਜੀ।
ਹਿੱਲ ਹਿੱਲ ਤੇ ਜਾਂਦੇ ਹੋ ਤੁਸੀਂ।
ਹਾਂਜੀ। ਕਿੱਥੇ ਖੜੇ ਹੋ? ਸਾਡੇ ਸਾਹਮਣੇ ਕਿੱਥੇ ਖੜੇ ਹੋ? ਤੁਰ ਕੇ ਮਾੜਾ ਜਿਹਾ ਤੁਰ ਕੇ ਦਿਖਾਓ ਫਿਰ ਸਰ, ਤੁਰ ਕੇ ਮਾੜਾ ਜਿਹਾ ਤੁਰ ਕੇ ਦਿਖਾਓ।
ਆਹ ਦੇਖੋ ਹਿੱਲ। ਤੋਰ ਕੇ ਦਿਖਾ ਦੇ, ਲੱਤਾਂ ਵੀ ਦਿਖਾ ਮਾੜਾ ਜਿਹਾ।
ਇਹ ਦੇਖੋ, ਇਹ ਤੁਰਦੇ ਪਏ ਹੋ। ਇਹ ਦੇਖੋ ਜੀ, ਇਹ ਤੁਰਦੇ ਪਏ ਸਰ।
ਤੁਸੀਂ ਹਾਲਾਤ ਦੇਖ ਸਕਦੇ ਹੋ Punjab Police ਦੇ, ਜਿੱਥੇ ਕਿ ਆਪਣੇ ਲੱਤਾਂ ਦਾ ਭਾਰ ਨਹੀਂ ਸੰਭਾਲ ਸਕਦੀ, ਪਬਲਿਕ ਦਾ ਭਾਰ ਕੀ ਸੰਭਾਲੂਗੀ?
ਔਰ ਵਰਦੀ ਪਾ ਕੇ ਜਿਹੜਾ drink ਵਰਦੀ ਪਾ ਕੇ ਜਿਹੜਾ drink ਕੀਤੀ ਹੋਈ ਇਹਨਾਂ ਨੇ।
ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆ ਤੁਹਾਨੂੰ। ਹਰਵਿੰਦਰ ਸਿੰਘ ਇਹਨਾਂ ਦਾ ਨਾਮ ਹੈ ਜੀ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆ।
ਹਾਂਜੀ ਸਰ, ਕੀ ਆ? ਹੈਲੋ ਸਰ, ਕੀ ਆ? Drink ਕੀਤੀ ਵੀ ਆਪਾਂ?
ਕੀ ਹੋਇਆ ਸਰ?
ਆਪਾਂ ਕੀ ਨਾਮ ਹੈ ਆਪਣਾ?
ਝੂਠ ਬੋਲਦਾ।
ਨਾਮ ਕੀ ਆਪਣਾ?
ਰੁਪਿੰਦਰ।
ਰੁਪਿੰਦਰ, ਰੁਪਿੰਦਰ ਸਿੰਘ ਕਰਪਿੰਦਰ। Drink ਜ਼ਿਆਦਾ ਕੀਤੀ ਵੀ ਆਪਾਂ?
ਕੀਤੀ ਨਹੀਂ ਕੀਤੀ, ਬੱਸ ਨਹੀਂ ਆਉਂਦੀ ਭੈਣ ਚੋ।
ਨਹੀਂ, ਡਿਊਟੀ ਤੇ ਵਰਦੀ ਪਾਈ ਹੋਈ ਤੁਸੀਂ, ਵਰਦੀ ਦੇ ਵਿੱਚ
ਵਰਦੀ ਪਾਈ ਵੀ ਤੁਸੀਂ ਔਨ ਡਿਊਟੀ
ਕਪੂਰਥਲੇ ਜਾਣਾ ਹੈ, ਬੱਸ ਨਹੀਂ ਆਉਂਦੀ।
ਤੇ ਖੜੇ ਤਾਂ ਹੋ ਫਿਰ।
ਮੈਂ ਕਿਹਾ ਅੱਧਾ ਘੰਟਾ ਕਰੋਗੇ।
ਖੜੇ ਤਾਂ ਹੋ।
ਕਿਉਂ?
ਤੁਹਾਨੂੰ ਉਹੀ ਕਹਿ ਰਹੇ ਆ ਸਰ, ਖੜੇ ਤਾਂ ਹੋ।
ਖੜੇ ਹੋ।
ਦੇਖੋ ਜੀ, ਸਰ ਕੋਲ ਖੜਾ ਹੀ ਨਹੀਂ ਹੋਇਆ ਜਾਂਦੇ।
ਸੋ ਦੋਸਤੋ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਮੁਲਾਜ਼ਮ bus stand ਦੇ ਅੰਦਰ ਜੋ ਮੁਲਾਜ਼ਮ ਹੈ, ਉਹਨਾਂ ਕੋਲ ਖੜਾ ਨਹੀਂ ਹੋਇਆ ਜਾ ਰਿਹਾ।
bus stand ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਲਗਾਤਾਰ, ਦੇਖ ਸਕਦੇ ਹੋ।
ਨਹੀਂ, ਆਪਾਂ drink ਕੀਤੀ ਵੀ?
ਮੈਂ ਬੱਸ ਹੀ ਉਡੀਕਣ ਦਿਆਂ।
ਨਹੀਂ, ਮੈਂ ਕਿਹਾ ਆਪਾਂ drink ਕੀਤੀ ਵੀ।
ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ bus stand ਤੋਂ।
ਮੈਂ ਕਹਿੰਦਾ ਬੱਸ ਹੀ ਉਡੀਕਣ ਦਿਆਂ ਬਸ।
ਮੈਂ ਕਿਹਾ ਆਪਾਂ drink ਕੀਤੀ ਵੀ ਸਰ।
ਨਹੀਂ।
ਕੀ ਕੀਤਾ ਪਿਆ?
ਚੱਲਿਆ ਕਿਉਂ ਨਹੀਂ ਜਾ ਰਿਹਾ ਫਿਰ ਤੁਹਾਡੇ ਕੋਲ?
ਇੱਕ ਅੱਧਾ ਪੈੱਗ ਲਾਇਆ ਤੇ ਪੀ ਗਏ।
ਇੱਕ ਇੱਕ ਜ਼ਿਆਦਾ ਪੈਗ ਲੱਗੇ ਵੇ ਤੁਹਾਡੇ, ਜਿਹੜਾ ਤੁਹਾਡੇ ਕੋਲ ਉੱਠਿਆ ਨਹੀਂ ਜਾਂਦੇ।
ਤੁਹਾਡੇ ਕੋਲ ਆਪਣਾ ਲੱਤਾਂ ਦਾ ਭਾਰ ਹੀ ਨਹੀਂ ਸੰਭਾਲਿਆ ਜਾ ਰਿਹਾ ਜਨਾਬ। ਕਿਹੜੇ ਥਾਣੇ ਤੋਂ ਸਰ?
ਸਰ, ਕਿਹੜੇ ਥਾਣੇ ਤੋਂ ਆਪਾਂ? ਹਾਂ ਸਰ, ਕਿਹੜੇ ਥਾਣੇ ਤੋਂ ਆਪਾਂ? ਕਿਹੜੇ ਥਾਣੇ ਤੋਂ?
ਮੈਂ ਟ੍ਰੇਨਿੰਗ ਸੈਂਟਰ ਤੋਂ।
ਕਿਹੜੇ?
Training centre.
3 number ਥਾਣੇ ਤੋਂ?
Training centre.
ਕਿੱਥੇ?
Training centre.
ਮੈਂ ਕਿਹਾ ਕਿਹੜੇ ਥਾਣੇ ਤੋਂ ਆਪਾਂ?
3 ਨੰਬਰ ਤੋਂ ਆ, 2 ਤੋਂ ਆ, ਕਿਹੜੇ ਥਾਣੇ ਤੋਂ ਆ?
ਮੈਂ ਤਾਂ ਹੁਣ ਕਹਿੰਦਾ ਮੈਂ ਟ੍ਰੇਨਿੰਗ ਸੈਂਟਰ ਤੋਂ।
ਟ੍ਰੇਨਿੰਗ ਸੈਂਟਰ ਤੋਂ।
ਅੱਛਾ, ਟ੍ਰੇਨਿੰਗ ਸੈਂਟਰ ਤੇ ਹੋ।
ਪਰ ਸਰ, ਇੰਨੀ ਦਾਰੂ ਪੀਤੀ ਹੋਈ ਆ, ਹੁਣ ਤੁਸੀਂ ਵਰਦੀ ਪਾਈ ਹੋਈ ਆ, ਸ਼ੋਭਾ ਦਿੰਦਾ ਇਹ ਚੀਜ਼ਾਂ?
ਸੌਰੀ, ਸੌਰੀ ਜੇ ਮੇਰੇ ਤੁਸੀਂ ਰਿਕੁਐਸਟ ਮੰਨ ਲਓ, ਅਸੀਂ ਤਾਂ ਕਹਿੰਦੇ ਸੌਰੀ ਜੀ।
ਨਹੀਂ ਸਰ। ਨਹੀਂ, ਆਪਾਂ ਵਰਦੀ ਔਨ ਵਰਦੀ ਪਾ ਕੇ ਸ਼ਰਾਬ ਪੀ ਸਕਦੇ?
ਨਹੀਂ।
ਸਾਨੂੰ ਅਲਾਊਡ
ਨਹੀਂ ਹੈਗਾ।
ਨਹੀਂ ਹੈਗਾ? ਫਿਰ ਆਪਾਂ ਸ਼ਰਾਬ ਪੀਤੀ ਵੀ ਹੈ, ਉਦੋਂ ਤੁਹਾਡੇ ਕੋਲ ਖੜਾ ਹੀ ਨਹੀਂ।
ਨਹੀਂ ਹੈਗਾ।
ਤੁਹਾਡੇ ਕੋਲ ਖੜਿਆ ਨਹੀਂ ਹੋਇਆ ਜਾਂਦਾ।
ਤੁਹਾਡਾ ਬੈਗ ਉਹ ਪਿਆ, ਦੇਖੋ ਬੈਗ ਕਿੱਥੇ ਪਿਆ ਤੁਹਾਡਾ?
ਬੈਗ ਦੇਖੋ ਕਿੱਥੇ ਪਿਆ ਤੁਹਾਡਾ।
ਇਹਦੇ ਚੋਰ ਪਰ ਬੱਸ ਨਹੀਂ ਆਈ ਭੈਣ ਚੋ।
ਬੱਸ ਤੁਹਾਡੀ ਭਾਈ ਉੱਧਰ ਆਣੀ, ਇੱਧਰ ਥੋੜ੍ਹਾ ਆਣੀ।
ਕਪੂਰਥਲੇ ਇੱਥੇ ਆਵੇ।
ਕਪੂਰਥਲੇ ਦੀ ਬੱਸ ਇੱਥੇ ਆਣੀ?
ਆਹੋ।
ਇਹ bus stand ਆ, ਇਹ ਤਾਂ ਪਾਰਕਿੰਗ ਸਟੈਂਡ ਆ।
ਪਾਰਕਿੰਗ ਆ ਜੀ।
ਬਾਅਦ ਮੈਂ ਤਾਂ ਬੱਸ
ਦੇਖੋ, ਤੁਹਾਡੇ ਕੋਲ ਝੱਲਿਆ ਭਾਰ ਹੀ ਨਹੀਂ ਆਪਣਾ ਝੱਲਿਆ ਜਾਂਦੇ।
ਤੁਹਾਡੇ ਆਪਣੀ ਲੱਤਾਂ ਭਾਰ ਨਹੀਂ ਸੰਭਾਲ ਰਹੀਆਂ ਸਰ, ਕੀ ਕਹਿਣਾ ਮੈਂ ਇਹਦੇ ਬਾਰੇ? ਨਾਮ ਪੁੱਛੇ ਕਰੀ ਥੋੜਾ।
ਤੁਸੀਂ ਡਿਊਟੀ ਤੇ ਹੋ ਇਸ ਟਾਈਮ? ਡਿਊਟੀ ਤੇ ਕੋਈ ਘਰ ਜਾਣਾ?
ਮੈਂ ਫਿਰ ਵੀ ਫਰੀ ਹਾਂ।
ਫਿਰ ਫ੍ਰੀ ਹੋ, ਡਿਊਟੀ ਤੇ ਨਹੀਂ ਹੈਗੇ?
ਹਾਂ। ਨਾ।
ਨਾਮ ਕੀ ਆਪਣਾ? ਨਾਮ ਕੀ?
ਹਰਪਿੰਦਰ।
ਹਰਪਿੰਦਰ। ਹਰਪਿੰਦਰ ਕੱਲਾ ਕਿ ਹਰਪਿੰਦਰ ਸਿੰਘ?
ਇਕੱਲੇ ਹਰਪਿੰਦਰ।
ਕੱਲਾ ਹਰਪਿੰਦਰ, ਠੀਕ ਹੈ ਜੀ।
ਸੋ ਦੋਸਤੋ, ਇਹ bus stand ਦੀਆਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਸੀ, ਜਿੱਥੇ ਕਿ ਇੱਕ ਮੁਲਾਜ਼ਮ ਵੱਲੋਂ ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਹਾਲਾਤ, ਜਿੱਥੇ ਕਿ ਦਾਰੂ ਫੁੱਲ drink ਕੀਤੀ ਹੋਈ ਆ।
ਸਰ, ਆਪਣਾ ਨਾਮ ਲੋਗੋ ਦੱਸਿਓ ਮਾੜਾ ਜਿਹਾ ਆਪਣਾ।
ਰੁਪਿੰਦਰ ਇਹਨਾਂ ਦਾ ਨਾਮ ਹੈ ਜੀ।
ਸਰ, ਆਪਣਾ ਨਾਂ ਦੱਸਿਓ ਮਾੜਾ ਜਿਹਾ। ਸਰ, ਮੈਂ ਕਿਹਾ ਆਪਣਾ ਨਾਂ ਦੱਸਿਓ ਮਾੜਾ ਜਿਹਾ ਉਹ।
ਨਾਮ ਦੱਸੋ ਜੀ।
ਆਪਣਾ ਨਾਂ ਦੱਸਿਓ ਮਾੜਾ ਜਿਹਾ।
ਹਰਪਿੰਦਰ ਹੀ ਹੈ ਮੇਰਾ ਨਾਂ।
ਮੈਂ ਕਿਹਾ ਉੱਤੇ ਪਲੇਟ 'ਤੇ ਲਿਖਿਆ ਹੋਣਾ ਵਾ।
ਆਹੋ।
ਦਿਖਾਇਓ ਮਾੜਾ ਜਿਹਾ, ਮਾੜਾ ਦਿਖਾ ਲਓ ਲਾ ਕੇ।
ਨਹੀਂ।
ਹਰਪਿੰਦਰ ਸਿੰਘ ਜੀ ਇਹਨਾਂ ਦਾ ਨਾਂ ਦੇਖੋ।
ਹਰਪਿੰਦਰ।
ਸਿੰਘ।
ਹਰਵਿੰਦਰ।
ਹਰਪਿੰਦਰ ਸਿੰਘ।
ਹਰਵਿੰਦਰ, ਹਰਵਿੰਦਰ, ਹਰਵਿੰਦਰ ਸਿੰਘ ਇਹਨਾਂ ਦਾ ਨਾਮ ਹੈ ਜੀ ਮੁਲਾਜ਼ਮ ਦਾ, ਜੋ ਕਿ ਵਰਦੀ ਦੇ ਵਿੱਚ ਇਹਨਾਂ ਨੇ ਪੂਰੀ ਫੁੱਲ drink ਕੀਤੀ ਹੋਈ ਆ। ਆਪਣੀਆਂ ਇਹਨਾਂ ਦੀਆਂ ਲੱਤਾਂ ਵੀ ਭਾਰ ਨਹੀਂ ਸੰਭਾਲ ਰਹੀਆਂ, ਹਿਲਜੁਲ ਹੋ ਰਹੀ ਪੂਰੀ ਹੈ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਹਾਲਾਤ, ਤੁਹਾਨੂੰ ਦੂਰ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਲਗਾਤਾਰ।
ਹਾਂ।